Hajipur ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! Hajipur ਪ੍ਰਸ਼ਾਸਨ ਮੁਰਦਾਬਾਦ! Hajipur ਪ੍ਰਸ਼ਾਸਨ ਮੁਰਦਾਬਾਦ! Hajipur ਪ੍ਰਸ਼ਾਸਨ ਮੁਰਦਾਬਾਦ!
ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਗੰਦਗੀ ਜਿਹੜੀ ਇੱਥੇ ਸਾਡੇ ਇਲਾਕੇ ਦੇ ਵਿੱਚ, ਸਾਡੇ ਮੁਹੱਲੇ ਦੇ ਵਿੱਚ ਫੈਲ ਰਹੀ ਹੈ, ਜਿਸ ਕਰਕੇ ਸਾਡੇ ਮੁਹੱਲੇ ਦਾ ਜਿਹੜਾ ਬਹੁਤ ਹੀ ਜ਼ਿਆਦਾ ਜੀਣਾ ਹਰਾਮ ਹੋ ਰਿਹਾ ਹੈ।
ਕਿਸ ਤਰ੍ਹਾਂ ਫੈਲੀ ਗੰਦਗੀ, ਕੌਣ ਪਾ ਰਿਹਾ ਹੈ?
ਸਰ, ਇਹਨਾਂ ਨੇ ਇੱਕ ਸੁਸਾਇਟੀ ਬਣਾਈ ਸੀ ਲੋਕਲ, ਠੀਕ ਹੈ, ਜੋ ਕਿ ਅਨਰਜਿਸਟਰਡ ਹੈਗੀ ਹੈ ਸੁਸਾਇਟੀ, ਠੀਕ ਹੈ। ਉਹਨਾਂ ਨੂੰ ਅਸੀਂ ਕਾਫੀ ਵਾਰ ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਤੁਸੀਂ ਇਹਦਾ ਜਿਹੜਾ ਪਰਮਿਸ਼ਨ ਹੈ ਉਹ ਵੀਡੀਓ ਦਫ਼ਤਰ ਤੋਂ ਲਈ ਹੈ ਜਾਂ ਕਿਹਦੇ ਕੋਲ ਲਈ ਹੈ। ਜੇ ਉਹਨਾਂ ਨੂੰ ਪੁੱਛੀਏ ਤਾਂ ਉਹ ਕਹਿੰਦੇ ਸਰਪੰਚ ਕੋਲੋਂ ਲਈ ਹੈ। ਸਰਪੰਚ ਸਾਹਿਬ ਦੇ ਨਾਲ ਗੱਲ ਕਰੀਏ ਜੀ, ਉਹ ਕਹਿੰਦੇ ਜੀ ਵੀਡੀਓ ਸਾਹਿਬ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਇੱਥੇ ਸੁੱਟਣ ਦੀ। ਚਲੋ ਅਸੀਂ ਬਣਾਇਆ ਹੈਗਾ ਇਹਨਾਂ ਨੇ ਡੈਂਪ। ਇਹ ਪਹਿਲੀ ਗੱਲ ਤਾਂ ਇੱਥੇ ਜਿਹੜਾ ਡੈਂਪ ਬਣਨਾ ਨਹੀਂ ਚਾਹੀਦਾ ਹੈਗਾ, ਕਿਉਂਕਿ ਇਹ ਛੱਪੜ ਦੇ ਵਿੱਚ ਜਗ੍ਹਾ ਪੈਂਦੀ ਹੈ। ਛੱਪੜ ਦੀ ਸੁਪਰੀਮ ਕੋਰਟ ਦੀ ਰੂਲਿੰਗ ਹੈਗੀ ਹੈ। ਇਹਨਾਂ ਨੇ ਸੁਪਰੀਮ ਕੋਰਟ ਦੇ ਰੂਲ ਨੂੰ ਕੁਝ ਨਹੀਂ ਸਮਝਿਆ। ਇਹਨਾਂ ਨੇ ਸੁਪਰੀਮ ਕੋਰਟ ਦੀ ਰੂਲਿੰਗ ਦੀਆਂ ਧੱਜੀਆਂ ਉਡਾਤੀਆਂ। ਇਹ ਕਹਿੰਦੇ ਅਸੀਂ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ ਔਰ ਇਹਨਾਂ ਨੂੰ ਰੋਕਿਆ ਜਾਵੇ। ਇਹ ਕਹਿੰਦੇ ਅਸੀਂ ਨਹੀਂ ਡਰਦੇ। ਜੇ ਪ੍ਰਸ਼ਾਸਨ ਕੋਲ ਜਾਓ ਤਾਂ ਉਹ ਵੀ ਕੋਈ ਗੱਲ ਨਹੀਂ ਸੁਣਦਾ। ਅਸੀਂ ਉਹਨਾਂ ਨੂੰ ਸੁਸਾਇਟੀ ਨੂੰ ਕਿਹਾ, ਸੁਸਾਇਟੀ ਵਾਲੇ ਕਹਿੰਦੇ ਅਸੀਂ ਉਹਨਾਂ ਕੋਲ ਗਏ ਆ, ਬਾਰ-ਬਾਰ ਵੀਡੀਓ ਸਾਹਿਬ ਕੋਲ ਮਿੰਨਤਾਂ ਤਰਲੇ ਕੀਤੇ ਆ ਕਿ ਇਹਦਾ ਕੋਈ ਸੋਲੂਸ਼ਨ ਦਾ ਹੱਲ ਕੀਤਾ ਜਾਵੇ।
ਅੱਛਾ, ਤੁਹਾਨੂੰ ਆ ਰਹੀ ਹੈ?
ਮੇਰਾ ਇੱਥੇ ਸੈਲੂਨ ਹੈ ਤੇ ਇੰਨੀਆਂ ਮੱਖੀਆਂ ਆਉਂਦੀਆਂ, ਇੰਨੇ ਕਸਟਮਰ ਮੇਰੇ ਖਰਾਬ ਹੁੰਦੇ ਪਏ ਨੇ, ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਮੇਰਾ ਬਿਜ਼ਨਸ ਤੇ ਵੀ ਇਹਦਾ ਪ੍ਰਭਾਵ ਪੈ ਰਿਹਾ। ਇੰਨੀ ਸਮੈਲ ਹੈ ਇੱਥੇ, ਸਾਰੇ ਬੱਚੇ ਆ ਛੋਟੇ ਛੋਟੇ, ਇੱਥੇ ਕੋਈ ਵੀ ਬਿਮਾਰੀ ਫੈਲ ਸਕਦੀ ਹੈ। ਹੁਣ ਬਰਸਾਤਾਂ ਹੋਣੀਆਂ ਹੈ, ਫਿਰ ਹੋਰ ਜ਼ਿਆਦਾ ਇੱਥੇ ਬਿਮਾਰੀਆਂ ਫੈਲ ਸਕਦੀਆਂ। ਮੈਂ ਤਾਂ ਇਹੀ ਚਾਹਾਂਗੀ ਕਿ ਇੱਥੋਂ ਕੂੜੇ ਦੇ ਢੇਰੇ ਚੱਕੇ ਜਾਣ ਤੇ ਬੜੀ ਪ੍ਰੋਬਲਮ ਹੋ ਰਹੀ ਹੈ। ਕਾਫੀ ਦੁਕਾਨਦਾਰ ਹੈ, ਸਾਰੇ ਲਿਫਾਫੇ ਜੋ ਵੀ ਹੈ, ਜਦੋਂ ਹਵਾ ਵਗੈਰਾ ਚੱਲਦੀ, ਸਾਰੇ ਘਰਾਂ ਦੇ ਅੱਗੇ, ਦੁਕਾਨਾਂ ਦੇ ਅੱਗੇ ਨਾਲੀਆਂ ਭਰ ਜਾਂਦੀਆਂ, ਮੱਖੀਆਂ ਹੀ ਮੱਖੀਆਂ ਹੈ ਬਸ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇੱਥੋਂ ਖਤਮ ਕੀਤਾ ਜਾਵੇ ਬਸ।
ਸਿੱਟਿਆ ਹੋਇਆ ਇੱਥੇ।
ਹਾਂਜੀ, ਕੂੜਾ ਸਾਡਾ ਇੱਥੇ ਘਰ ਵੀ ਹੈਗਾ ਤੇ ਦੁਕਾਨ ਵੀ ਹੈਗੀ ਆ। ਕੂੜੇ ਦੀ ਵਜ੍ਹਾ ਨਾਲ ਬਿਮਾਰੀਆਂ ਤਾਂ ਜਿਹੜੀਆਂ ਹੁੰਦੀਆਂ ਹੁੰਦੀਆਂ ਨੇ। ਤੁਸੀਂ ਆਹ ਦੇਖਿਆ ਲਾਗੇ ਪਸ਼ੂ ਕਿੰਨੇ ਆ, ਜਿੰਨੇ ਡੰਗਰ ਹੈ ਆਪਸ 'ਚ ਜਦੋਂ ਸ਼ਾਮ ਟਾਈਮ ਤੁਸੀਂ ਦੇਖਿਓ ਆਪਸ 'ਚ ਝੋਟੇ ਇੰਨੇ ਜ਼ਿਆਦਾ ਲੜਦੇ ਹੈਗੇ ਆ ਕਿ ਲੜਾਈ ਵਿੱਚ ਹਾਦਸੇ ਕਿੰਨੇ ਹੁੰਦੇ ਆ। ਕੱਲ੍ਹ ਪਰਸੋਂ ਸਾਡੀ ਦੁਕਾਨ ਦੇ ਅੱਗੇ ਇੰਨਾ ਜ਼ਿਆਦਾ ਲੜ ਰਹੇ, ਕਿਉਂਕਿ ਇੱਧਰੋਂ ਸਾਰੇ ਗਏ ਗੰਦਗੀ ਵਿੱਚ, ਜੋ ਵੀ ਹੈ ਗੰਦ ਮੰਦ ਖਾ ਖੂ ਕੇ ਉੱਧਰਲੇ ਪਾਸੇ ਗਏ, ਤਾਂ ਸਾਡੀ ਸਕੂਟਰੀ ਸਕਾਟੀ ਦਾ ਵੀ ਨੁਕਸਾਨ ਕਾਫੀ ਹੈ। ਜਾਨਲੇਵਾ ਵੀ ਹੋ ਸਕਦਾ, ਕਿਉਂਕਿ ਸਾਡੀ ਦੁਕਾਨਾਂ ਦੇ ਅੰਦਰ ਵੀ ਆ ਸਕਦੇ ਆ। ਤੇ ਇਸ ਵਜ੍ਹਾ ਨਾਲ ਇਹ ਕੂੜੇ ਨਾਲ ਤੇ ਹੋਰ ਬਹੁਤ ਜ਼ਿਆਦੀਆਂ ਦਿੱਕਤਾਂ ਆ ਰਹੀਆਂ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੋ ਹੀ ਹੈ ਕਿ ਜੇ ਇਹ ਟੋਬਾ ਹੈਗਾ ਹੈ ਇੱਥੇ, ਆ ਕੂੜੇ ਦੀ ਵਜ੍ਹਾ ਪਾਰਕ ਵਗੈਰਾ ਬਣਾਉਣ, ਥੋੜਾ ਆਪਣਾ ਵੀ ਤਾਂ ਸੁਧਾਰ ਹੋਏ, ਬੱਚਿਆਂ ਨੂੰ ਖੇਡਣ ਖੂਡਣ ਨੂੰ ਕੁਝ ਬਣੇ, ਉਹਦਾ ਜ਼ਿਆਦਾ ਵਧੀਆ ਬੈਨੀਫਿਟ ਹੈਗਾ ਜੀ।
ਇਹ ਇਸ ਦੇ ਲਾਗੇ ਲਾਗੇ ਜਿਹੜੇ ਛੱਪੜ ਦੇ ਵਿੱਚ ਕੂੜਾ ਸਿੱਟਿਆ ਗਿਆ ਔਰ ਲਾਗੇ ਲਾਗੇ ਕਿੰਨੇ ਕੁ ਲੋਕ ਵਸਦੇ ਆ?
ਪਹਿਲੀ ਤਾਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, Hajipur ਦੇ ਵਿੱਚ ਤਿੰਨ ਛੱਪੜ ਹੈ। ਛੱਪੜ ਦੀ ਸ਼ਕਲ ਨੂੰ ਬਦਲਣਾ ਕੋਈ ਪ੍ਰਸ਼ਾਸਨ ਦਾ ਕੰਮ ਨਹੀਂ, ਕੋਈ ਕਮੇਟੀ ਦਾ ਕੰਮ ਨਹੀਂ, ਕਿਉਂਕਿ ਇਹ ਜਿਹੜੇ ਮੁਸ਼ਤਰਕਾ ਮਾਲਕਾਂ ਨੇ ਛੱਪੜ ਛੱਡੇ, ਥਾਂ ਮੁਸ਼ਤਰਕਾ ਮਾਲਕਾਂ ਦੇ ਆ। ਇਸ ਚੀਜ਼ ਨੂੰ, ਛੱਪੜ ਨੂੰ ਚੇਂਜ ਕਰਨਾ ਮੇਰੇ ਹਿਸਾਬ ਨਾਲ ਜੇਕਰ ਇਹਨਾਂ ਨੇ ਮਨਜ਼ੂਰੀ ਲਈ ਹੋਏਗੀ ਤੇ ਜਿਹਨੇ ਦਿੱਤੀ ਹੋਏਗੀ, ਚਾਹੇ ਉਹ BDO ਹੋਵੇ, ਚਾਹੇ DDPO ਹੋਵੇ, ਮੈਂ ਕਹਾਂਗਾ ਉਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਜਿਹੜੇ ਜਿਹੜੇ ਪ੍ਰਸ਼ਾਸਨ ਨੇ ਜਾਂ ਪੰਚਾਇਤ ਨੇ ਮਤਾ ਪਾਇਆ ਜਾਂ ਪਵਾਇਆ ਗਿਆ, ਹੋ ਸਕਦਾ ਪੰਚਾਇਤ ਤੋਂ ਜ਼ੋਰ ਨਾਲ ਮਤਾ ਪਵਾਇਆ ਗਿਆ ਹੋਵੇ, ਪਰ ਉਹਦੀ ਮਨਜ਼ੂਰੀ ਕਿਹਨੇ ਦਿੱਤੀ? ਡਿਵੈਲਪਮੈਂਟ ਕਮੇਟੀ ਜੇ ਬਣੀ ਹੈ, ਸ਼ਹਿਰ ਦੇ ਵਿਕਾਸ ਲਈ ਬਣੀ ਹੈ, ਚੰਗੀ ਗੱਲ ਹੈ, ਮਾੜੀ ਗੱਲ ਨਹੀਂ। ਪਰ ਜਿਹੜਾ ਇਹ ਥਾਂ ਚੁਣਿਆ, ਲਾਗੇ ਸਾਰੀ ਆਬਾਦੀ ਹੈ, ਬਿਲਕੁਲ ਮੇਰਾ ਖਿਆਲ ਕਿ 10 ਫੁੱਟ ਤੱਕ ਆਬਾਦੀ ਹੈ, ਜਿਨ ਕਿ ਜਿੱਥੇ ਢੇਰ ਲਾਏ ਆ, ਵਿਦਨ 10 ਫੁੱਟ ਦੀ ਆ ਕੇ ਕੋਈ, ਮੇਰਾ ਕਮੇਟੀ ਵਾਲਿਆਂ ਨੂੰ ਵੀ ਚੈਲੰਜ ਹੈ ਕਾ ਕੇ ਕੋਈ ਵੀ ਆ ਕੇ ਲਾਗੇ ਇਹਦੀ ਮਿਣਤੀ ਕਰੇ ਕਿੰਨੀ ਦੂਰ ਆਬਾਦੀ ਹੈ। ਔਰ ਜਿਹੜਾ ਸਮੈਲ ਹੈ ਇਹਦੀ, ਇਹ ਹੁਣ ਤਾਂ ਮਹੱਲਿਆਂ ਦੋਵਾਂ ਤਿੰਨਾਂ, ਸੁਭਾਸ਼ ਨਗਰ, ਪੜਾਅ ਤੇ ਇੱਧਰ ਲਾਗੇ ਛਾਗੇ ਆ ਟੀਚਰ ਕਲੋਨੀ, ਇਹ ਥੋੜ੍ਹੇ ਸਮੇਂ ਨੂੰ ਜੇ ਇਹਦਾ ਪ੍ਰਬੰਧ ਨਾ ਕੀਤਾ ਗਿਆ, ਪੂਰੇ ਸ਼ਹਿਰ 'ਚ ਨਾਲ ਲੱਗਦੇ ਪਿੰਡਾਂ 'ਚ, ਸੰਧਵਾਲ 'ਚ ਤੇ ਸਿੱਬੋ ਚੱਕ ਦਾ ਜੀਣਾ ਜਿਹੜਾ ਬਹੁਤ ਹੀ ਮੁਸ਼ਕਲ ਹੋ ਜਾਵੇ।